ਹਾਏ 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 ਹਾਏ, ਸਿਆਪਾ ਹਾਏ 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 ਹਾਏ, ਕਰਦੇ ਹਾਏ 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 ਹਾਏ, ਸਾਰੇ ਪੇਪਰ ਹਾਏ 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 ਹਾਏ, ਸਿੱਖਿਆ ਮੰਤਰੀ ਹਾਏ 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 ਹਾਏ, ਸਿੱਖਿਆ ਮੰਤਰੀ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਆਵਾਜ਼ ਦੇ, ਆਵਾਜ਼ ਦੇ, ਆਵਾਜ਼ ਦੇ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਅਸੀਂ ਸੜਕ ਵੀ ਜਾਮ ਕਰ ਸਕਦੇ ਹਾਂ। ਸੋ ਸਾਰੇ ਸਾਥੀਆਂ ਨੂੰ ਅਪੀਲ ਹੈ, ਸਾਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ ਘੇਰੇ ਦੇ ਰੂਪ ਦੇ ਵਿੱਚ ਬਣਾ ਲਓ, ਕਿਉਂਕਿ ਆਪਾਂ ਇੱਥੇ ਸਰਕਾਰ ਦੇ ਝੂਠੇ ਲਾਰਿਆਂ ਦੀ ਪੰਡ ਨੂੰ ਜਨਤਾ ਦੇ ਸਾਹਮਣੇ। ਇੱਧਰ ਖੜੇ ਨੇ ਮੇਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਨਾਲ ਵਾਲੀ ਸਾਈਡ ਨੇ ਸਾਥੀਓ, ਇੱਧਰ ਆਵੋ, ਅਗਾਂਹ ਨੂੰ ਆਵੋ। ਵਾਰ-ਵਾਰ ਬੇਨਤੀ ਕਰ ਰਹੇ ਆ, ਇੱਧਰ ਆਵੋ, ਘੇਰਾ ਬਣਾਉਣਾ, ਘੇਰਾ ਬਣਾ ਕੇ।
ਹਾਂਜੀ, ਅੱਜ E T T ਤੇਈ ਸੌ ਚੌਂਹਠ ਭਰਤੀ ਨੂੰ ਪੂਰਾ ਕਰਾਉਣ ਲਈ ਔਰ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਪੂਰਾ ਕਰਾਉਣ ਲਈ ਅੱਜ ਸਾਡਾ ਜਿਹੜਾ ਚੌਥਾ ਦਿਨ ਹੈਗਾ, ਉਹ D P I office ਅੱਗੇ ਜਿਹੜਾ ਸਾਡੇ ਧਰਨੇ ਨੂੰ ਅੱਜ ਚੌਥਾ ਦਿਨ ਹੋ ਚੱਲਿਆ ਹੈਗਾ।
E T T ਉਨਾਹਠ ਸੌ ਚੁਰਾਨਵੇਂ।
ਸਰਕਾਰ ਦੇ ਡਿਪਾਰਟਮੈਂਟ ਦੇ ਜਿਹੜੇ ਲਾਰੇ ਨੇਗੇ, ਉਹ ਲਾਰੇ ਨਹੀਂ ਮੁੱਕਰੇਗੇ। ਉਹਨਾਂ ਲਾਰਿਆਂ ਦੇ ਚੱਲਦਿਆਂ ਅੱਜ ਜਿਹੜਾ ਗਾ ਲਾਰਿਆਂ ਦੀ ਪੰਡ ਹੈਗੀ, ਉਹ ਫੂਕੀ ਜਾ ਰਹੀ ਹੈਗੀ ਔਰ ਨਾਲ ਹੀ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਸਰਕਾਰ ਨੂੰ, ਡਿਪਾਰਟਮੈਂਟ ਨੂੰ ਵੀ, ਜੇਕਰ E T T ਤੇਈ ਸੌ ਚੌਂਹਠ ਭਰਤੀ ਦਾ, ਜੇਕਰ E T T ਉਨਾਹਠ ਸੌ ਚੁਰਾਨਵੇਂ ਭਰਤੀ ਦੇ ਸਾਰੇ ਮਸਲੇ, ਉਹ ਭਾਵੇਂ ਵਿਦ ਹੈਲਡ ਹੋਣ, ਭਾਵੇਂ ਹੋਲਡ ਤੇ ਰੱਖੇ ਹੋਏ ਸਾਥੀ ਹੋਣ, ਸਾਰੇ ਮਸਲੇ ਕਲੀਅਰ ਕਰਕੇ ਜਲਦੀ ਆ ਜਿਹੜਾ ਸਾਡਾ ਮਸਲਾ ਹੱਲ ਨਹੀਂ ਹੁੰਦਾ ਇੱਕ ਦੋ ਦਿਨਾਂ ਦੇ ਵਿੱਚ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਆ ਜਿਹੜਾ ਵੱਡੇ ਰੂਪ ਦੇ ਵਿੱਚ ਹੈਗਾ ਜਿਹੜਾ ਸਾਡੇ ਕੋਲ ਸਾਡੇ ਵੱਲੋਂ ਪ੍ਰਦਰਸ਼ਨ ਕੀਤੇ ਜਾਣਗੇ। ਉਸ ਪ੍ਰਦਰਸ਼ਨ ਦੇ ਵਿੱਚ ਜਾਨੀ ਮਾਲੀ ਜੋ ਵੀ ਨੁਕਸਾਨ ਹੋਊਗਾ, ਉਸ ਦੀ ਜ਼ਿੰਮੇਵਾਰ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ ਤੇ ਇੱਥੋਂ ਦਾ ਜਿਹੜਾ ਹੈਗਾ ਡਿਪਾਰਟਮੈਂਟ ਹੋਣਾਗਾ, ਪੁਲਿਸ ਪ੍ਰਸ਼ਾਸਨ ਹੋਣਾਗਾ। ਸੋ ਅਸੀਂ ਬੇਨਤੀ ਕਰ ਦਿਆਂਗੇ ਕਿ ਸਾਡੇ ਜਿਹੜੇ ਮਸਲੇ ਨੇਗੇ, ਉਹ E T T ਤੇਈ ਸੌ ਚੌਂਹਠ ਔਰ ਉਨਾਹਠ ਸੌ ਚੁਰਾਨਵੇਂ ਭਰਤੀ ਦੇ ਜਿਹੜੇ ਮਸਲੇ ਨੇਗੇ, ਉਹ ਕਲੀਅਰ ਕਰਕੇ ਜਲਦੀ ਸਾਨੂੰ ਦੋਨਾਂ ਹੀ ਭਰਤੀਆਂ ਨੂੰ ਜਿਹੜਾ ਹੈਗਾ ਜਲਦੀ ਆ ਜੁਆਇਨ ਕਰਵਾਇਆ ਜਾਵੇ, ਜਲਦੀ ਸਕੂਲਾਂ 'ਚ ਪਹੁੰਚਾਇਆ ਜਾਵੇ।
ਰੁਜ਼ਗਾਰ ਨਹੀਂ ਦਿੰਦੇ, ਹਾਏ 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 ਹਾਏ। ਕੰਮ ਨਹੀਂ ਕਰਦੇ ਹਾਏ ਹਾਏ। ਸੜਕਾਂ ਤੇ ਰੋਂਦਾ ਹਾਏ ਹਾਏ, ਭੁੱਖੇ ਮਾਰਦਾ ਹਾਏ ਹਾਏ, ਲਾਰੇ ਲਾਉਂਦੇ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਗੱਪੀਆਂ ਟੋਲਾ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਗੱਪੀਆਂ ਟੋਲਾ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਝੰਡਾ ਅਮਲੀ ਹਾਏ ਹਾਏ,
ਹਾਏ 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 ਹਾਏ।
ਝੰਡਾ ਅਮਲੀ ਹਾਏ ਹਾਏ,
ਹਾਏ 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 ਹਾਏ।
ਗੱਪੀਆਂ ਟੋਲਾ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਇੱਕੀ ਤੁੱਕੀ ਚੱਕ ਦਿਆਂਗੇ,
ਤੇ ਗੋਡਾ ਰੱਖ ਦਿਆਂਗੇ।
ਇੱਕੀ ਤੁੱਕੀ ਚੱਕ ਦਿਆਂਗੇ।
ਤੇ ਗੋਡਾ ਰੱਖ ਦਿਆਂਗੇ।
ਦੇਸ ਪੁੱਤਰ ਕੁੱਕੜ ਦਾ
ਵਾਅਦੇ ਕਰਕੇ ਮੁੱਕਰਦਾ,
ਦੇਸ ਪੁੱਤਰ ਕੁੱਕੜ ਦਾ
ਵਾਅਦੇ ਕਰਕੇ ਮੁੱਕਰਦਾ,
ਦੇਸ ਪੁੱਤਰ ਕੁੱਕੜ ਦਾ
ਵਾਅਦੇ ਕਰਕੇ ਮੁੱਕਰਦਾ।
ਗਲੀ ਗਲੀ में शोर है,
ਸਿੱਖਿਆ ਮੰਤਰੀ ਚੋਰ ਹੈ।
गली गली में शोर है,
ਸਿੱਖਿਆ ਮੰਤਰੀ ਚੋਰ ਹੈ।
गली गली में शोर है,
ਸਿੱਖਿਆ ਮੰਤਰੀ ਚੋਰ ਹੈ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਈਟੀਟੀ ਉਨਾਹਠ ਸੌ ਚੁਰਾਨਵੇਂ ਤੇ ਤੇਈ ਸੌ ਚੌਂਹਠ ਵੱਲੋਂ ਜਿੱਥੇ ਅ, ਧਰਨਾ ਪ੍ਰਦਰਸ਼ਨ DPI ਦੇ ਅ, ਗੇਟ ਦੇ ਬਾਹਰ, ਦਫ਼ਤਰ ਦੇ ਬਾਹਰ ਕੀਤਾ ਜਾ ਰਿਹਾ ਸੀਗਾ, ਪਰ ਚਾਰ ਦਿਨ ਹੋਣ ਦੇ ਬਾਵਜੂਦ ਵੀ ਜਿਹੜਾ ਕਹਿ ਲੋ ਇਸ ਗੁੰਗੀ ਬੋਲੀ ਸਰਕਾਰ ਤੇ, ਆਮ ਆਦਮੀ ਦੀ ਸਰਕਾਰ ਤੇ, ਜਿਹੜੀ ਅ, ਮੰਚਾਂ ਤੋਂ ਖੜ ਖੜ ਕੇ ਵੱਡੇ ਵੱਡੇ ਝੂਠੇ ਵਾਅਦੇ ਕਰਦੀ ਸੀਗੀ ਕਿ ਸਾਡੀ ਸਰਕਾਰ ਹੈ ਜਿਹੜੀ ਆਮ ਆਦਮੀ ਦੀ ਸਰਕਾਰ ਹੈ, ਸਾਡੇ ਅ, ਜਿਹੜਾ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ ਤਾਂ ਸਾਡੇ ਦਰ ਦਰਵਾਜ਼ੇ ਜਿਹੜੇ ਹਰ ਸਮੇਂ ਖੁੱਲੇ ਨੇ। ਅੱਜ ਸਾਡੀ ਆਵਾਜ਼ ਹੈ ਜਿਹੜੀ ਉਹਨਾਂ ਦੇ ਕੰਨਾਂ ਤੱਕ ਨਹੀਂ ਪਹੁੰਚ ਰਹੀ, ਜਿਸ ਦੇ ਚਲਦੇ ਅੱਜ ਚੌਥੇ ਦਿਨ ਦੇ ਅ, ਵਿੱਚ ਜਿਹੜਾ ਸਾਨੂੰ ਹਰ ਵਾਰ ਜਿਹੜਾ ਸਿੱਖਿਆ ਮੰਤਰੀ ਵੱਲੋਂ ਕੋਈ ਨਾ ਕੋਈ ਨਵਾਂ ਲਾਰਾ ਦਿੱਤਾ ਜਾਂਦਾ ਹੈ, ਕੋਈ ਨਾ ਕੋਈ ਨਵਾਂ ਜਿਹੜਾ ਬਹਾਨਾ ਬਣਾ ਕੇ ਦਿੱਤਾ ਜਾਂਦਾ ਹੈ। ਉਹ ਲਾਰਿਆਂ ਦੀ ਪੰਡ ਹੈ ਜਿਹੜੀ ਅੱਜ ਅਸੀਂ ਮੋਹਾਲੀ DPI ਦਫ਼ਤਰ ਦੇ ਬਾਹਰ ਚੌਂਕ ਦੇ ਵਿੱਚ ਹੈ ਜਿਹੜਾ ਫੂਕ ਰਹੇ ਹਾਂ, ਤਾਂ ਜੋ ਤਾਂ ਜੋ ਸਾਡੀ ਆਵਾਜ਼ ਹੈ ਜਿਹੜੀ ਇਸ ਗੂੰਗੀ ਬੋਲੀ ਸਰਕਾਰ ਤੇ ਅ, ਕੰਨਾਂ ਤੱਕ ਪਹੁੰਚ ਸਕੇ ਤੇ ਸਾਡਾ ਜਿਹੜਾ ਹੱਲ ਹੈ, ਹੱਲ ਵੀ ਕੋਈ ਜਿਹੜਾ ਅਸੀਂ ਆਪਦੀਆਂ ਮੰਗਾਂ ਕੋਈ ਨਜਾਇਜ਼ ਮੰਗਾਂ ਨਹੀਂ ਹੈਗੀਆਂ ਸਾਡੀਆਂ, ਸਾਡੀਆਂ ਜਾਇਜ਼ ਮੰਗਾਂ ਨੇ। ਸਾਡੀ ਸਿਰਫ ਤੇ ਸਿਰਫ ਇੱਕ ਮੰਗ ਇਹ ਹੈਗੀ ਹੈ ਕਿ ਜਿਹੜੀਆਂ ਭਰਤੀਆਂ ਤੁਸੀਂ ਨੇ ਸਾਨੂੰ ਦਿੱਤੀਆਂ ਸੀਗੀਆਂ, ਜਿਹੜੀਆਂ ਭਰਤੀਆਂ ਦੇ ਫਾਰਮ ਸਾਡੇ ਕੋਲੋਂ, ਜਿਹੜੀਆਂ ਭਰਤੀਆਂ ਲਈ ਤੁਸੀਂ ਨੇ ਸਾਡੇ ਕੋਲੋਂ ਫੀਸਾਂ ਲਈਆਂ ਸੀਗੀਆਂ, ਉਹ ਭਰਤੀਆਂ ਦੇ ਅੱਜ ਅਸੀਂ ਐਲੀਜੀਬਲ ਹੈਗੇ ਆ। ਸਾਨੂੰ ਉਹ ਭਰਤੀਆਂ ਦੇ ਨਿਯੁਕਤੀ ਪੱਤਰ ਦੇ ਕੇ ਸਾਨੂੰ ਸਕੂਲਾਂ ਦੇ ਵਿੱਚ ਜੁਆਇਨ ਕਰਵਾਇਆ ਜਾਵੇ। ਇਹ ਸਰਕਾਰ ਜਿਹੜੀ ਹੈ ਅ, ਕੰਮ ਕਰਨ ਦੀ ਬਜਾਏ ਉਲਟਾ ਦਿੱਤੀਆਂ ਹੋਈਆਂ ਭਰਤੀਆਂ ਨੂੰ ਹੀ ਅੱਗੇ ਹੋਰ ਰੂਪਾਂ ਵਿੱਚ ਵੰਡ ਰਹੀ ਹੈ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸਾਡਾ ਕੰਮ ਨਹੀਂ ਕੀਤਾ ਤਾਂ ਜਿਹੜੇ ਵੀ ਜਿਹੜਾ ਵੀ ਕੋਈ ਸਾਡੇ ਵੱਲੋਂ ਐਕਸ਼ਨ ਕਰਿਆ ਜਾਵੇਗਾ, ਉਹਦੇ ਸਿੱਧੇ ਤੌਰ ਤੇ ਜਿਹੜੀ ਹੈ ਜ਼ਿੰਮੇਵਾਰ ਪੰਜਾਬ ਸਰਕਾਰ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਹੋਵੇਗਾ। ਸਾਡੀ ਅਪੀਲ ਹੈ, ਸਾਡੀ ਗੁਜ਼ਾਰਿਸ਼ ਹੈ, ਅੱਜ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਵੱਲੋਂ ਜਿਹੜੀ ਆ ਚੁਣਿਆ ਗਈ ਹੈ ਚੁਣੀ ਗਈ ਸਰਕਾਰ ਹੈ, ਜਿਹੜੇ ਅਸੀਂ ਬਾਨਵੇਂ ਚੁਰਾਨਵੇਂ ਐਮਐਲਏ ਭੇਜੇ ਨੇ, ਉਹ ਸਾਡਾ ਕੰਮ ਕਰਦੇ ਨੇ। ਸਾਨੂੰ ਜਿਹੜਾ ਆਪਦੇ ਦੁਆਰਾ ਚੁਣੀ ਹੋਈ ਸਰਕਾਰ ਤੇ ਸਾਨੂੰ ਆਪ ਹੀ ਸ਼ਰਮਨਾਕ ਨਾ ਹੋਣਾ ਪਵੇ। ਅਸੀਂ ਇਹ ਕਹਿੰਦੇ ਸੀਗੇ ਕਿ ਇਹ ਸਰਕਾਰ ਕੰਮ ਕਰੇਗੀ ਤਾਂ ਉਹ ਕੰਮ ਕਰ ਦੇਵੇ। ਅੱਜ ਵੀ ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੱਲ ਕਰ ਦਿੱਤਾ ਜਾਵੇਗਾ। ਪਰ ਜੇਕਰ ਨਹੀਂ ਹੱਲ ਕੀਤਾ ਜਾਂਦਾ ਤਾਂ ਫਿਰ ਇਸ ਦਾ ਜਿਹੜਾ ਵੀ ਰੋਸ ਪ੍ਰਦਰਸ਼ਨ, ਜਿਹੜੇ ਵੀ ਪ੍ਰਦਰਸ਼ਨ, ਜਿਹੜੇ ਵੀ ਗੁਪਤ ਐਕਸ਼ਨ ਕਰੇ ਜਾਣਗੇ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ।